Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਵੱਲੋਂ ਬਖਸ਼ੀਆਂ ਹੋਈਆਂ 22 ਮੰਜੀਆਂ ਦੇ ਇਤਿਹਾਸ ਦੀ ਆਪਾਂ ਪਿਛਲੇ ਦੇ ਕਈ ਦਿਨਾਂ ਤੋਂ ਵਿਚਾਰ ਸਾਂਝੀ ਕਰਦੇ ਆ ਰਹੇ ਹਾਂ। ਉਹਨਾਂ 22 ਮੰਜੀਆਂ ਵਿੱਚੋਂ ਅੱਜ ਇੱਕ ਅਗਲੇਰੇ ਮੰਜੀਦਾਰ ਦੀ ਮੈਂ ਤੁਹਾਡੇ ਨਾਲ ਸਾਂਝ ਪਾਉਣੀ ਚਾਹੁੰਦਾ। ਇਸ ਮੰਜੀਦਾਰ ਦਾ ਨਾਂ ਇਤਿਹਾਸ ਵਿੱਚ ਭਾਈ ਮਾਈ ਦਾਸ ਹੈ। ਇਹ ਮਾਝੇ ਦੇ ਇਲਾਕੇ ਦਾ ਰਹਿਣ ਵਾਲਾ ਨਰੌਲੀ ਨਗਰ ਦਾ ਵਸਨੀਕ ਸੀ। ਜਾਤ ਬਰਾਦਰੀ ਦੇ ਪੱਖੋਂ ਇਹ ਵੀ ਬ੍ਰਾਹਮਣ ਜਾਤੀ ਨਾਲ ਸੰਬੰਧਿਤ ਸੀ। ਦੂਜੇ ਵੈਸ਼ਨੂੰ ਸੀ। ਇਹ ਕਿਸੇ ਦੇ ਹੱਥ ਦਾ ਨਹੀਂ ਸੀ ਖਾਂਦਾ, ਆਪਣਾ ਬਣਾ ਕੇ ਖਾਣਾ। ਕਈ ਤਰ੍ਹਾਂ ਦੇ ਕਰਮ ਕਾਂਡਾਂ ਵਿੱਚ ਜੋ ਸਨਾਤਨੀ ਧਰਮ ਦੇ ਵਿੱਚ ਚੱਲੇ ਹੋਏ ਨੇ, ਉਹਨਾਂ ਦੇ ਅਨੁਸਾਰ ਆਪਣਾ ਜੀਵਨ ਗੁਜ਼ਾਰਦਾ ਸੀ। ਕਿਸੇ ਦੇ ਕੋਲ ਨਹੀਂ ਬੈਠਣਾ, ਤੀਰਥਾਂ ਤੇ ਇਸ਼ਨਾਨ ਕਰਨੇ ਇਤਿਆਦਿਕ ਕਈ ਤਰ੍ਹਾਂ ਦੇ ਕਰਮ ਕਾਂਡਾਂ ਵਿੱਚ ਉਲਝਿਆ ਹੋਇਆ ਉਹ ਉਸੇ ਤਰ੍ਹਾਂ ਦੀ ਗੁਜ਼ਾਰਦਾ ਜ਼ਿੰਦਗੀ, ਉਹਨੂੰ ਧਰਮ ਸਮਝੀ ਬੈਠਾ ਸੀ। ਇੱਕ ਵਾਰੀ ਇਹਦੇ ਕੰਨਾਂ ਵਿੱਚ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਪਈ, ਕਿਉਂਕਿ ਇੱਕ ਬਹੁਤ ਲੰਮੇਰਾ ਸਮਾਂ ਹੈ ਗੁਰੂ ਜੀ ਦਾ ਪਹਿਲਾਂ ਸੇਵਾ ਕਰਦੇ ਰਹਿਣਾ, ਫਿਰ ਇਤਨੀ ਮਹਾਨ ਉੱਚੀ ਪਦਵੀ ਦੇ ਮਾਲਕ ਬਣਨਾ, ਤੇ ਸੁਭਾਵਿਕ ਬਾਤ ਸੀ ਇਹ ਚਰਚਾ ਕਈ ਵਾਰੀ ਧਾਰਮਿਕ ਲੋਕਾਂ ਵਿੱਚ ਚੱਲ ਪੈਂਦੀ ਸੀ। ਦੂਜੀ ਗੱਲ ਹੈ, ਮਾਈ ਦਾਸ ਵੀ ਖੁਦ ਜਿਹੜਾ ਹੈ ਉਹ ਤੀਰਥਾਂ ਤੇ ਨਹਾਉਣ ਵਾਲਾ ਹੈ। ਤੀਰਥਾਂ ਤੇ ਆਉਣ ਜਾਣ ਵਾਲਿਆਂ ਵਿੱਚੋਂ ਜਦੋਂ ਕੋਈ ਐਵੇਂ ਤੀਰਥਾਂ ਤੋਂ ਹਟ ਕੇ ਜਾਂਦਾ ਹੈ ਤੇ ਉਹਨਾਂ ਦੇ ਮਨਾਂ ਵਿੱਚ ਇੱਕ ਲਗਨ ਲੱਗ ਜਾਂਦੀ ਹੈ ਭਈ ਇਹਨੇ ਦੇਵੀ ਦੇਵਤਿਆਂ ਦਾ ਸੰਗ ਛੱਡਿਆ, ਇਹਨੇ ਤੀਰਥਾਂ ਤੇ ਇਸ਼ਨਾਨ ਕਰਨਾ ਛੱਡਿਆ, ਹੁਣ ਇੰਨੇ ਦੇਵੀ ਦੇਵਤੇ ਇਹਨੂੰ ਕੋਈ ਨਾ ਕੋਈ ਸਰਾਪ ਦੇਣਗੇ, ਇਹਦੀ ਜ਼ਿੰਦਗੀ ਕਿਸੇ ਨਾ ਕਿਸੇ ਤਰ੍ਹਾਂ ਉਜਾੜੇ ਦਾ ਕਾਰਨ ਬਣ ਜਾਏਗੀ। ਪਰ ਉਲਟਾ ਜਦੋਂ ਉਹ ਗੁਰੂ ਅਮਰਦਾਸ ਜੀ ਨੂੰ ਏਡੇ ਵੱਡੇ ਮੁਕਾਮ ਤੇ ਬੈਠਿਆਂ, ਏਡੇ ਵੱਡੇ ਮੁਕਾਮ ਤੇ ਸੁਸ਼ੋਭਿਤ ਹੋਇਆਂ ਦੇਖਦੇ ਆ, ਗੁਰੂ ਨਾਨਕ ਸਾਹਿਬ ਜੀ ਦਾ ਰੂਪ ਬਣਿਆ ਹੋਇਆ ਦੇਖਦੇ ਆ, ਤੇ ਕੁਦਰਤੀ ਗੱਲ ਸੀ ਵੀ ਉਹਨਾਂ ਲੋਕਾਂ ਦੇ ਮਨਾਂ ਵਿੱਚ ਇਸ ਗੱਲ ਦੀ ਵਿਚਾਰ ਚਰਚਾ ਚੱਲਦੀ ਰਹਿੰਦੀ ਸੀ। ਮਾਈ ਦਾਸ ਦੇ ਕੰਨਾਂ ਵਿੱਚ ਵੀ ਇਹ ਬੋਲ ਪਏ ਸਨ ਤੀਰਥਾਂ ਤੇ ਇਸ਼ਨਾਨ ਕਰਨ ਆਉਣ ਜਾਣ ਵਾਲਿਆਂ ਵਿੱਚੋਂ ਬਈ ਕਦੇ 20-21 ਸਾਲ ਤੀਰਥਾਂ ਤੇ ਘੁੰਮਣ ਵਾਲੇ, ਤੀਰਥਾਂ ਤੇ ਇਸ਼ਨਾਨ ਕਰਨ ਵਾਲੇ ਬਾਬਾ ਅਮਰਦਾਸ ਜੀ ਅੱਜ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਮਾਨਵਤਾ ਦਾ ਭਲਾ ਕਰ ਰਹੇ ਨੇ। ਉਹਨਾਂ ਨੇ ਗੁਰੂ ਅੰਗਦ ਸਾਹਿਬ ਜੀ ਦੇ ਦਰ ਤੇ ਜਾ ਕੇ ਬੜੀ ਸੇਵਾ ਲਗਨ ਨਾਲ ਕੀਤੀ।
ਤੇ ਅੱਜ ਉਹ ਸੇਵਾ ਦਾ ਸਦਕਾ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ ਬਣੇ ਹੋਏ ਨੇ। ਇਹੋ ਜਿਹਾ ਬੁਢਾਪਾ ਏਡੇ ਵੱਡੇ ਮੁਕਾਮ ਤੇ ਪਹੁੰਚ ਜਾਏ, ਇਹ ਇੱਕ ਬੜੀ ਅਣਹੋਣੀ ਜਿਹੀ ਗੱਲ ਸੀ। ਇਸ ਲਈ ਮਾਈ ਦਾਸ ਦੇ ਮਨ ਵਿੱਚ ਇਹ ਵਿਚਾਰਾਂ ਸੁਣਦਿਆਂ ਸੁਣਦਿਆਂ ਦਰਸ਼ਨ ਕਰਨ ਦੀ ਲਾਲਸਾ ਜਾਗੀ। ਮਾਈ ਦਾਸ ਗੋਇੰਦਵਾਲ ਸਾਹਿਬ ਵਿਖੇ ਆਇਆ ਦਰਸ਼ਨ ਕਰਨ ਦੀ ਭਾਵਨਾ ਦੇ ਲਈ। ਆ ਕੇ ਜਦੋਂ ਇਹਨੇ ਕਿਸੇ ਸਿੱਖ ਕੋਲੋਂ ਪੁੱਛਿਆ ਵੀ ਮੈਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਮਿਲਣਾ ਚਾਹੁੰਦਾ, ਸਿੱਖ ਨੇ ਗੁਰੂ ਘਰ ਦੇ ਅਸੂਲ ਸਮਝਾਏ ਵੀ ਭਲਿਆ ਇਸ ਘਰ ਵਿੱਚ ਇਹ ਮਰਿਆਦਾ ਵੀ ਪਹਿਲਾਂ ਤੁਹਾਨੂੰ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪੈਣਾ, ਫਿਰ ਤੁਸੀਂ ਸੰਗਤ ਦਾ ਆਨੰਦ ਮਾਣ ਸਕਦੇ ਹੋ। ਇਹਨੂੰ ਜਦੋਂ ਇਹ ਲੰਗਰ ਵਾਲੇ ਪਾਸੇ ਨੂੰ ਗਿਆ ਤਾਂ ਉੱਥੇ ਹਰ ਕੋਈ ਬਿਨਾਂ ਕਿਸੇ ਜਾਤ ਬਰਾਦਰੀ ਤੋਂ, ਬਿਨਾਂ ਕਿਸੇ ਊਚ ਨੀਚ ਤੋਂ, ਬਿਨਾਂ ਕਿਸੇ ਇਲਾਕੇ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਸਾਰਿਆਂ ਨੂੰ ਪ੍ਰੇਮ ਭਾਵਨਾ ਦੇ ਨਾਲ ਸੇਵਾ ਕਰਦਿਆਂ ਤੱਕਿਆ। ਇਹਦੇ ਮਨ ਵਿੱਚ ਵਸੇ ਹੋਏ ਕਰਮਕਾਂਡਾਂ ਨੇ ਆਵਾਜ਼ ਦਿੱਤੀ, ਮਾਈ ਦਾਸ, ਜਿਸ ਦਿਨ ਦਾ ਤੂੰ ਇਸ ਰਾਹ ਤੇ ਤੁਰਿਆ ਤੂੰ ਕਿਸੇ ਦੇ ਹੱਥ ਦਾ ਨਹੀਂ ਖਾਧਾ, ਪਰ ਇੱਥੇ ਤਾਂ ਕਿਸੇ ਵੀ ਕਿਸਮ ਦਾ ਕੋਈ ਵਿਤਕਰਾ ਨਹੀਂ ਹੈ। ਤੈਨੂੰ ਉਵੇਂ ਦਾ ਭੋਜਨ ਇੱਥੇ ਨਹੀਂ ਮਿਲਣਾ ਜਿਵੇਂ ਦਾ ਤੂੰ ਖਾ ਕੇ ਆਪਣੇ ਧਰਮ ਨੂੰ ਪਵਿੱਤਰ ਰੱਖਣਾ ਹੈ। ਮਨ ਵਿੱਚ ਇਹਨਾਂ ਗੱਲਾਂ ਨੇ ਮਜਬੂਰ ਕੀਤਾ, ਲੰਗਰ ਛਕਣ ਦੀ ਬਜਾਏ, ਦਰਸ਼ਨ ਕਰਨ ਦੀ ਬਜਾਏ ਇਹ ਵਾਪਸ ਖਾਲੀ ਮੁੜ ਆਇਆ। ਜਦੋਂ ਵਾਪਸ ਆ ਰਿਹਾ ਸੀ, ਅਚਾਨਕ ਇਹਨੂੰ ਭਾਈ ਮਾਣਕ ਚੰਦ ਜੀ ਦੇ ਨਾਲ ਮਿਲਾਪ ਹੋ ਗਿਆ। ਇਹ ਵੀ ਇੱਕ ਮੰਜੀਦਾਰ ਹੈ, ਇਹਦੀ ਗੱਲ ਆਪਾਂ ਅੱਗੇ ਜਾ ਕੇ ਕਰਾਂਗੇ। ਇਹਨੇ ਬੌਲੀ ਦਾ ਕੜ ਤੋੜਿਆ ਸੀ। ਜਦੋਂ ਇਹਨੇ ਭਾਈ ਮਾਣਕ ਚੰਦ ਜੀ ਮਿਲੇ ਵੀ ਤੂੰ ਸੱਜਣਾ ਐਵੇਂ ਕਿਵੇਂ ਨਿਰਾਸ਼ ਹੋ ਕੇ ਚੱਲਿਆ? ਪੁੱਛਿਆ ਵੀ ਪ੍ਰਸ਼ਾਦਾ ਪਾਣੀ ਛਕਿਆ, ਕੋਈ ਸੇਵਾ? ਉਹ ਕਹਿਣ ਲੱਗਿਆ ਮੈਂ ਇਵੇਂ ਦਾ ਨਹੀਂ ਛਕਦਾ। ਗੁਰੂ ਅਮਰਦਾਸ ਜੀ ਦੇ ਦਰਸ਼ਨ ਵੀ ਨਹੀਂ ਕੀਤੇ? ਕਹਿਣ ਲੱਗੇ ਨਹੀਂ, ਮੈਂ ਇਵੇਂ ਹੀ ਚੱਲਿਆ। ਭਾਈ ਮਾਣਕ ਚੰਦ ਜੀ ਨੇ ਕੋਲ ਬਿਠਾ ਲਿਆ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਉਹਨੂੰ ਇਹ ਗੱਲ ਸਮਝਾਈ। ਕਹਿਣ ਲੱਗੇ ਭਲਿਆ, ਧਰਮੀ ਬੰਦਾ ਤਾਂ ਉਹ ਹੈ ਜਿਹੜਾ ਸਾਰਿਆਂ ਵਿੱਚ ਰੱਬੀ ਜੋਤ ਦੇਖਦਾ ਹੈ। ਤੂੰ ਤਾਂ ਸਰੀਰਕ ਤਲ ਤੇ ਜਿਉ ਰਿਹਾ ਹੈ, ਤੂੰ ਕਦੋਂ ਰੂਹ ਤੱਕ ਜਾਏਗਾ, ਤੂੰ ਕਦੋਂ ਆਤਮਾ ਤੱਕ ਜਾਏਗਾ, ਤੂੰ ਕਦੋਂ ਮਨ ਤੱਕ ਜਾਏਗਾ, ਤੂੰ ਕਦੋਂ ਰੱਬ ਤੱਕ ਜਾਏਗਾ, ਤੂੰ ਕਦੋਂ ਉਸ ਨੂਰ ਨੂੰ ਦੇਖੇਗਾ ਜਿਸ ਨੂਰ ਨਾਲ ਸਾਰਾ ਜਗਤ ਪੈਦਾ ਹੋਇਆ।
ਇਹ ਤਾਂ ਤੂੰ ਸਿਰਫ ਸਰੀਰਕ ਕਿਰਿਆ ਵਿੱਚ ਹੀ ਉਲਝਿਆ ਹੋਇਆ। ਮੈਂ ਇਹਦੇ ਕੋਲ ਨਹੀਂ ਬੈਠਣਾ, ਮੈਂ ਉਹਦੇ ਕੋਲ ਨਹੀਂ ਖਾਣਾ, ਮੈਂ ਉਹਦੇ ਕੋਲ ਨਹੀਂ ਜਾਣਾ। ਉਹ ਭਲਿਆ, ਜਿਹੜਾ ਕੁਝ ਤੂੰ ਕਰਦਾ, ਇਹ ਤਾਂ ਕੁਝ ਘੰਟਿਆਂ ਬਾਅਦ ਗੰਦਗੀ ਦਾ ਰੂਪ ਹੋ ਕੇ ਨਿਕਲ ਜਾਂਦਾ ਹੈ। ਜਿਹੜਾ ਧਰਮ ਹੈ ਉਹਨੇ ਤੇਰੇ ਸਦਾ ਲਈ ਅੰਦਰ ਵਸਣਾ ਹੈ, ਉਹਨੇ ਕੋਈ ਰੂਪ ਵਟਾ ਕੇ ਤੇਰੇ ਸਰੀਰ ਤੋਂ ਨਿਕਲ ਨਹੀਂ ਜਾਣਾ। ਤੂੰ ਕਿਹੜੀਆਂ ਗੱਲਾਂ ਚ ਉਲਝਿਆ ਪਿਆ? ਸਿਰਫ ਖਾਣ ਤੱਕ ਹੀ ਜ਼ਿੰਦਗੀ ਰੱਖ ਲਈ ਹੈ। ਮੈਂ ਉਹਦੇ ਕੋਲੋਂ ਨਹੀਂ ਖਾਣਾ, ਮੈਂ ਉਹਦੇ ਕੋਲੋਂ ਨਹੀਂ ਖਾਣਾ। ਧਰਮ ਦੀ ਗੱਲਾਂ ਨੂੰ ਤਾਂ ਤੂੰ ਬਿਲਕੁਲ ਵੀ ਨਹੀਂ ਜਾਣ ਸਕਿਆ। ਮਾਣਕ ਚੰਦ ਦੀਆਂ ਗੱਲਾਂ ਨੇ, ਜਾਂ ਇਉਂ ਸਮਝ ਲਓ gurmat ਦੇ ਉਪਦੇਸ਼ ਨੇ, ਉਹਦੀ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦਿੱਤਾ। ਮਾਈ ਦਾਸ ਨੂੰ ਲੱਗਿਆ, ਅਮਰਦਾਸ ਜੀ, ਤੁਸੀਂ ਐਵੇਂ ਤੀਰਥਾਂ ਤੋਂ ਮੁੜ ਕੇ ਗੁਰੂ ਅੰਗਦ ਸਾਹਿਬ ਦੀ ਸੇਵਾ ਵਿੱਚ ਨਹੀਂ ਆਏ। ਤੁਹਾਨੂੰ ਵੀ ਗੁਰੂ ਸ਼ਬਦ ਨੇ ਇਹ ਸੋਝੀ ਦੇ ਦਿੱਤੀ ਬਈ ਜਿਹੜੀ ਹੁਣ ਤੱਕ ਗੁਜ਼ਾਰੀ ਜ਼ਿੰਦਗੀ ਹੈ ਉਹਦਾ ਕੌਡੀ ਮੁੱਲ ਨਹੀਂ ਪੈਣਾ। ਅਸੀਂ ਤਾਂ ਬਾਹਰ ਸਰੀਰਾਂ ਤੱਕ ਹੀ ਰੁਕੇ ਹੋਏ ਹਾਂ, ਕਦੋਂ ਰੱਬੀ ਜੋਤ ਤੱਕ ਪਹਿਚਾਣ ਕਰਾਂਗੇ, ਕਦੋਂ ਆਪਣੇ ਆਪੇ ਦੀ ਪਹਿਚਾਣ ਕਰਾਂਗੇ? ਜਿਸ ਸਰੀਰ ਦੀ ਖਾਤਰ ਇੰਨਾ ਕੁਝ ਕਰਦੇ ਹੋ ਤਾਂ 4 ਦਿਨਾਂ ਦੀ ਖੇਡ ਹੈ। ਮਾਈ ਦਾਸ ਨੂੰ ਗੱਲ ਦਿਲ ਵਿੱਚ ਵਸ ਗਈ। ਛੱਡ ਓਏ, ਜਿਹਨਾਂ ਕਰਮ ਕਾਂਡਾਂ ਨੂੰ ਛੱਡ ਕੇ ਬਾਬਾ ਅਮਰਦਾਸ ਜੀ ਸੱਚ ਦੇ ਮਾਰਗ ਤੇ ਤੁਰੇ ਸਨ ਤੇ ਅੱਜ ਉਹ ਨਿਮਾਣਿਆਂ ਦੇ ਮਾਣ ਸਤਿਗੁਰੂ ਬਣ ਗਏ ਨੇ। ਤੂੰ ਵੀ ਮਾਈ ਦਾਸਾ ਛੱਡ ਇਹਨਾਂ ਕਰਮ ਕਾਂਡਾਂ ਨੂੰ, ਅੱਜ ਗੁਰੂ ਅਮਰਦਾਸ ਜੀ ਦੇ ਦੱਸੇ ਰਾਹ ਤੇ ਤੁਰ ਕੇ ਵੇਖ। ਮਾਣਕ ਚੰਦ ਦੀਆਂ ਗੱਲਾਂ ਨੇ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਲੰਗਰ ਵਿੱਚ ਗਿਆ, ਜਾ ਕੇ ਪ੍ਰਸ਼ਾਦਾ ਛਕਿਆ। ਇੰਨਾ ਆਨੰਦ ਆਇਆ, ਇੰਨਾ ਆਨੰਦ ਆਇਆ, ਜ਼ਿੰਦਗੀ ਦੇ ਵਿੱਚੋਂ ਕਮਾਏ ਹੋਏ ਕਰਮ ਕਾਂਡ ਸਿਰਫ ਹੁਣ ਤੱਕ ਝੱਲੇ ਹੋਏ ਦੁੱਖ ਹੀ ਪ੍ਰਤੀਤ ਹੋਏ। ਸਤਿਗੁਰੂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ, ਦਰਸ਼ਨ ਕਰਕੇ ਉਪਦੇਸ਼ ਸੁਣਿਆ। ਹੁਣ ਉਹ ਕਰਮ ਕਾਂਡਾਂ ਦੀ ਕਮਾਈ ਛੱਡ ਕੇ ਸੱਚ ਦੀ ਕਮਾਈ ਕਰਨ ਲੱਗ ਪਏ। ਹਰ ਰੋਜ਼ ਦੇ ਸੁਣੇ ਹੋਏ ਅੰਮ੍ਰਿਤ ਬੋਲ, ਹਰ ਰੋਜ਼ ਸ਼ਬਦ ਦੀ ਕੀਤੀ ਕਮਾਈ ਨੇ ਉਹਦਾ ਜੀਵਨ ਇਹੋ ਜਿਹਾ ਸਚਿਆਰ ਬਣਾ ਦਿੱਤਾ, ਜਿਹੜਾ ਸਭਨਾਂ ਤੋਂ ਦੂਰ ਰਹਿਣ ਵਾਲੇ ਸਨ ਉਹ ਸਭਨਾਂ ਨਾਲ ਗਲਵੱਕੜੀਆਂ ਪਾ ਕੇ ਮਿਲਣ ਲੱਗ ਪਏ। ਕਰਮ ਕਾਂਡਾਂ ਦੇ ਨਾਂ ਤੇ ਅੰਦਰ ਵਸੀ ਹੋਈ ਨਫ਼ਰਤ ਰੱਬੀ ਪ੍ਰੇਮ ਵਿੱਚ ਬਦਲ ਗਈ, ਰੱਬੀ ਪ੍ਰੀਤ ਵਿੱਚ ਬਦਲ ਗਈ। ਪ੍ਰੇਮ ਹਮੇਸ਼ਾ ਨੇੜੇ ਕਰ ਦਿੰਦਾ, ਯਾਦ ਰੱਖਿਓ ਜੀ। Gurbani ਦਾ ਰਸ ਆਉਣ ਲੱਗ ਪਿਆ, ਕੀਰਤਨ ਦਾ ਰਸ ਆਉਣ ਲੱਗ ਪਿਆ, ਗੁਰੂ ਕੀਆਂ ਸੰਗਤਾਂ ਦੇ ਬਰਤਨ ਸਾਫ਼ ਕਰਨੇ, ਗੁਰੂ ਕੇ ਲੰਗਰਾਂ 'ਚ ਸੇਵਾ ਕਰਨੀ, ਦਿਨ ਰਾਤ ਦੀ ਐਸੀ ਗੁਰੂ ਸ਼ਬਦ ਦੀ ਮਸਤੀ।
ਉਹਨੂੰ ਮਾਲਕ ਦੇ ਨੇੜੇ ਕਰ ਗਈ। ਗੁਰੂ ਅਮਰਦਾਸ ਜੀ ਦੇ ਬੋਲ ਪੜ੍ਹਦਾ ਹੈ, ਆਨੰਦ ਆਉਂਦਾ ਹੈ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ, ਤਤੈ ਸਾਰ ਨਾ ਜਾਣੀ। ਤਤੈ ਸਾਰ ਨਾ ਜਾਣੀ ਗੁਰੂ ਬਾਝੋ, ਤਤੈ ਸਾਰ ਨਾ ਜਾਣੀ। ਤੇਹੀ ਗੁਣੀ ਸੰਸਾਰ ਭ੍ਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਮਨ ਵਿੱਚ ਵਿਚਾਰ ਬਣੀ ਭਈ ਮਨਾ ਆ ਹੈ, ਸੁੱਤਿਆਂ ਰੈਣ ਬਿਹਾਣੀ ਕਰ ਦਿੱਤੀ ਸੀ ਤੂੰ ਵੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਉਹਨੇ ਅੱਜ ਤੋਂ ਬਾਅਦ ਬਾਣੀ ਨਾਲ ਰਿਸ਼ਤਾ ਜੋੜ ਲਿਆ ਤੇ ਸਾਰੇ ਕਰਮ ਕਾਂਡ ਉਹਨੂੰ ਫੋਕੇ ਲੱਗੇ। ਗੁਰੂ ਬਚਨਾਂ ਦੇ ਨਾਲ ਆਪਣੇ ਜੀਵਨ ਦਾ ਆਨੰਦ ਮਾਣਿਆ। ਪਤਾ ਲੱਗ ਗਿਆ ਜੀਵਨ ਦਾ ਸੱਚ ਤੇ ਗੁਰੂ ਜੀ ਦੇ ਅੰਮ੍ਰਿਤ ਬਚਨ ਕਮਾ ਕੇ ਆਪਣਾ ਜੀਵਨ ਉਹੋ ਜਿਹਾ ਬਣਾ ਲਿਆ। ਹੁਣ ਜਿਹਦੇ ਅੰਦਰ ਗੁਰੂ ਸ਼ਬਦ ਟਿਕ ਗਿਆ, ਉਹਦੀ ਬੋਲੀ ਗੁਰੂ ਵਾਲੀ, ਉਹਦੀ ਤੱਕਣੀ ਗੁਰੂ ਵਾਲੀ, ਉਹਦਾ ਵਰਤ ਵਿਹਾਰ ਗੁਰੂ ਵਾਲਾ, ਉਹਦੇ ਅੰਦਰ ਪਿਆਰ ਗੁਰੂ ਵਾਲਾ। ਜਦੋਂ ਇਸ ਤਰ੍ਹਾਂ ਦਾ ਜੀਵਨ ਬਣਿਆ, ਗੁਰੂ ਅਮਰਦਾਸ ਜੀ ਨੇ ਆਪਣੇ ਕੋਲ ਬੁਲਾਇਆ, ਮਾਈ ਦਾਸ ਜੀ, gurmat ਜਿਹੜੀ ਹੈ ਨਾ, ਉਹ ਇਕੱਲਿਆਂ ਨਾਮ ਜਪਣ ਨੂੰ ਕੋਈ ਮਹਾਨਤਾ ਨਹੀਂ ਦਿੰਦੀ। gurmat ਦਾ ਅਸੂਲ ਹੈ, ਹੋਰ ਕੇਤੀ ਛੁੱਟੀ ਨਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੈ, ਹੋਰਾਂ ਦੇ ਜੀਵਨ ਵਿੱਚੋਂ ਵੀ ਕਰਮ ਕਾਂਡ ਨੂੰ ਤਿਆਗਣਾ ਹੈ। ਜੇ ਤੁਹਾਨੂੰ ਮਾਣਕ ਚੰਦ ਜੀ ਨਾ ਮਿਲਦੇ, ਤੁਹਾਡਾ ਜੀਵਨ ਸਮੁੱਚਾ ਹਨੇਰੇ ਵਿੱਚ ਲੰਘ ਜਾਣਾ ਸੀ। ਜਿਵੇਂ ਮਾਣਕ ਚੰਦ ਦੇ ਬੋਲਾਂ ਨੇ ਤੁਹਾਨੂੰ ਗੁਰੂ ਦੇ ਨੇੜੇ ਕਰ ਦਿੱਤਾ, ਇਵੇਂ ਤੁਸੀਂ ਵੀ ਕਿਰਪਾ ਕਰੋ, ਇਸ ਭੁੱਲੜੇ ਸੰਸਾਰ ਨੂੰ ਦੱਸੋ ਭਈ ਇਹਨਾਂ ਕਰਮ ਕਾਂਡਾਂ ਨੂੰ ਤਿਆਗ ਕੇ ਰੱਬੀ ਪ੍ਰੇਮ ਵਿੱਚ ਜਿਉਣਾ ਸਿੱਖੋ। ਤੁਸੀਂ ਮੰਜੀਦਾਰ ਥਾਪ ਦਿੱਤੇ ਗਏ ਹੋ ਤੇ ਹੁਣ ਗੁਰੂ ਘਰ ਦਾ ਇਹ ਜਿਹੜਾ ਤੁਹਾਡਾ ਕਮਾਏ ਹੋਏ ਜੀਵਨ ਦਾ ਤਜਰਬਾ ਹੈ, ਇਹ ਲੋਕਾਂ ਨੂੰ ਦੱਸੋ। ਮਾਈ ਦਾਸ ਅੱਖਾਂ 'ਚ ਪਾਣੀ ਆ ਗਿਆ, ਉਹ ਪਾਤਸ਼ਾਹ, ਮੈਂ ਕਿਹਨੂੰ ਧਰਮ ਸਮਝੀ ਬੈਠਾ ਸਾਂ, ਅੱਜ ਤੇਰੇ ਗੁਰੂ ਸ਼ਬਦ ਨੇ ਮੈਨੂੰ ਅੰਦਰੋਂ ਮਾਲਕ ਦਾ ਮਿਲਾਪ ਕਰਵਾ ਦਿੱਤਾ ਹੈ। ਮਾਈ ਦਾਸ ਗੁਰੂ ਦੇ ਬਚਨਾਂ ਦਾ ਪ੍ਰਚਾਰ ਕਰਨ ਲੱਗ ਪਏ। ਇਹ ਮਾਝੇ ਦੇ ਇਲਾਕੇ ਦਾ ਰਹਿਣ ਵਾਲਾ ਸੀ ਤੇ ਉਸੇ ਇਲਾਕੇ ਵਿੱਚ ਇਹਨੇ ਬਹੁਤ gurmat ਦਾ ਪ੍ਰਚਾਰ ਕੀਤਾ, ਗੁਰੂ ਕੀ Sikhi ਦਾ ਪ੍ਰਚਾਰ ਕੀਤਾ। ਭਾਈ ਮਾਈ ਦਾਸ ਦਾ ਜੀਵਨ ਵੀ ਗੁਰੂ ਦੀਆਂ ਨਜ਼ਰਾਂ ਵਿੱਚ ਪ੍ਰਵਾਨਿਆ ਹੋਇਆ ਇੱਕ ਯੋਗ ਪ੍ਰਚਾਰਕ ਵਾਲਾ ਜੀਵਨ ਅਤੇ ਹੋਰਾਂ ਦੇ ਜੀਵਨਾਂ ਵਿੱਚੋਂ ਵੀ ਹਨੇਰਾ ਦੂਰ ਕਰਨ ਵਾਲਾ ਇੱਕ ਜੀਵਨ ਬਣ ਗਿਆ ਸੀ। 22 ਮੰਜੀਆਂ ਵਿੱਚੋਂ ਮਾਈ ਦਾਸ ਨੇ gurmat ਦਾ ਪ੍ਰਚਾਰ ਕਰਕੇ ਗੁਰੂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕੀਤਾ ਸੀ। ਭੁੱਲਾਂ ਦੀ ਖਿਮਾ ਜੀ, ਪਿਆਰ ਨਾਲ ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।